ਸ਼ਕਲਾਂ ਤੋਂ ਹੀ ਸ਼ਰੀਫ ਜਿਹੇ ਲੱਗਦੇ ਆ ਬਾਈ, ਉਦਾਂ ਤਾਂ ਵੱਡੇ ਵੱਡੇ ਬਦਮਾਸ਼ ਆ, ਬਾਈ ਜੀ ਕਹਿੰਦੇ ਆ।
रुको, क्लाइमैक्स अभी।
ਬੰਦੇ ਫੜੇ ਆ ਔਰ ਇਹ ਕਿਹੜੀ ਕਿਹੜੀ ਗੈਂਗ ਜਿਹੜੀ ਆ ਉਹ ਫੜੀ ਹੈਗੀ ਹੈ? ਜੀ ਮੈਮ।
ਫਿਰੋਜ਼ਪੁਰ ਡਿਸਟ੍ਰਿਕਟ ਪੁਲਿਸ ਨੇ ਦੋ ਵੱਡੇ ਗਿਰੋਹ ਨੂੰ ਪਕੜਾ ਹੈਗਾ ਤੇ ਉਹਨੂੰ ਫੜਨ ਲਈ ਅਸੀਂ ਕਾਮਯਾਬ ਹੋਏ ਨੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ 21 ਤਾਰੀਖ ਨੂੰ ਸੈਂਟਰਲ ਜੇਲ੍ਹ ਦੇ ਨਜ਼ਦੀਕ ਇੱਕ ਬੰਦੇ 'ਤੇ ਜਾਨਲੇਵਾ ਹਮਲਾ ਹੋਇਆ ਸੀ ਤੇ ਅਨਫੋਰਚੂਨੇਟਲੀ 24 ਤਾਰੀਖ ਨੂੰ ਉਹਦੀ ਡੈਥ ਵੀ ਹੋ ਗਈ ਸੀਗੀ ਵਿਕਟਿਮ ਦੀ। ਉਸ ਤੋਂ ਬਾਅਦ ਸਾਡੀ ਪੂਰੀ ਪੁਲਿਸ ਟੀਮ ਬਹੁਤ ਹੀ ਐਫਰਟ ਲਗਾ ਕੇ ਉਨ ਬੰਦੋਂ ਦੇ ਪਿੱਛੇ ਪੜੀ ਸੀਗੀ। ਪਹਿਲੇ ਉਹਨਾਂ ਨੇ ਬੰਦੋਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਬਾਅਦ ਜਿਹੜੇ ਉਹ ਅਟੈਕਰ ਸੀਗੇ, ਉਹਨਾਂ ਨੂੰ ਫੜਨ ਲਈ ਕਾਮਯਾਬ ਹੋਏ ਨੇ। ਇਹਦੇ ਵਿੱਚ ਜਿਹੜੇ ਪ੍ਰਮੁੱਖ ਹੈਗੇ ਰੋਹਿਤ ਉਰਫ ਨੰਨਾ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤੇ ਨਾਲ ਉਹਨਾਂ ਦਾ ਜਿਹੜੇ ਸਾਥ ਦੇ ਰਹੇ ਸੀਗੇ ਸੂਰਜ ਤੇ ਜੋਗੇਸ਼, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤੇ ਬਰਾਮਦਗੀ ਵੀ ਇਹਦੇ ਵਿੱਚ ਤਿੰਨ ਪਿਸਤੌਲ ਦੀ ਹੋਈ ਹੈ, ਇੱਕ 30 ਬੋਰ, ਦੋ 30 ਬੋਰ ਪਿਸਟਲ ਤੇ ਇੱਕ 12 ਬੋਰ ਕੱਟਾ ਵੀ ਮਿਲਿਆ ਹੈ ਤੇ ਨਾਲ ਟੋਟਲ 7 ਜ਼ਿੰਦਾ ਰਾਉਂਡ ਮਿਲੇ ਨੇ। ਇਹਦੇ ਵਿੱਚ ਜਿਹੜੇ ਪ੍ਰਮੁੱਖ ਹੈਗੇ ਨੰਨਾ, ਉਹਨਾਂ ਦੇ ਉੱਪਰ ਟੋਟਲ 8 ਮੁਕੱਦਮੇ ਦਰਜ ਹੈ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਉਹ ਆਲਰੇਡੀ ਵਾਂਟਡ ਸੀਗੇ।
ਮੈਮ, ਜਿਹਦੀ ਮਰਡਰ ਹੋਇਆ, ਉਸਦਾ ਕੀ ਨਾਮ ਸੀਗਾ ਜਿਸ ਦਾ ਮਰਡਰ ਹੋਇਆ ਜੀ, ਔਰ ਕੀ ਮੋਡਸ ਆਪਰੈਂਡੀ ਰਹੀ ਹੈ ਜੀ, ਕਿਉਂ ਇਹਨਾਂ ਨੇ ਕੀਤਾ ਔਰ ਕਿੱਦਾਂ ਕੀਤਾ?
ਦੇਖੀਏ, ਹੁਣ ਤੱਕ ਦੀ ਤਫਤੀਸ਼ 'ਚ ਜਿਹੜਾ ਸਾਹਮਣੇ ਆਇਆ ਹੈ, ਜਿਹੜੇ ਜੋ ਵਿਕਟਮ ਸੀਗੇ, ਉਹਨਾਂ ਦਾ ਨਾਮ ਸੀਗਾ ਲਲਿਤ ਲਾਲੀ। ਜਿਹੜੀ ਵਜ੍ਹਾ ਰੰਜਿਸ਼ ਹੁਣ ਤੱਕ ਸਾਹਮਣੇ ਆਈ ਹੈ, ਹੁਣ ਤੱਕ ਦੀ ਤਫਤੀਸ਼ ਤੇ ਉਹਦੇ ਵਿੱਚ ਇਹ ਪਤਾ ਚੱਲਾ ਹੈ ਕਿ ਇਹਨਾਂ ਦੇ ਵਿਚਕਾਰ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ। ਇਨਫੈਕਟ 2023 ਦੇ ਵਿੱਚ ਲਲਿਤ ਲਾਲੀ ਨੇ ਜਿਹੜਾ ਹੁਣ ਪ੍ਰੈਜ਼ੈਂਟ ਅਕਿਊਜ਼ਡ ਹੈ, ਉਹਦੇ ਫੈਮਿਲੀ ਮੈਂਬਰ 'ਤੇ ਅਟੈਕ ਵੀ ਕੀਤਾ ਸੀਗਾ, ਜਿਹਦੇ ਕਰਕੇ ਆਲਰੇਡੀ ਮੁਕੱਦਮਾ ਵੀ ਦਰਜ ਹੈ। ਤੇ ਉਹਦੇ ਕਰਕੇ ਜੋ ਹੁਣ ਤੱਕ ਪਤਾ ਚੱਲਾ ਹੈ, ਇਹਨਾਂ ਨੇ ਉਹਦੇ ਬਦਲੇ ਦੀ ਭਾਵਨਾ ਸੇ ਉਹਦੇ ਉੱਪਰ ਅਟੈਕ ਕੀਤਾ ਸੀਗਾ ਤੇ ਉਹਦੇ ਬਾਅਦ ਉਹਨਾਂ ਦੀ ਹਸਪੀਟਲ ਦੇ ਵਿੱਚ ਡੈਥ ਹੋ ਗਈ ਸੀਗੀ।
ਇਹ ਹਥਿਆਰ ਮੈਮ ਜਿਹਦੇ ਵੀ ਹੈ, ਜਾਇਜ਼ ਹੈ ਕਿ ਨਜਾਇਜ਼ ਸੀਗੇ?
मैम, ये जितने भी हथियार हैं, ये लाइसेंसी हैं या कैसे?
ਨਹੀਂ, ਇਹ ਨਾਜਾਇਜ਼ ਹਥਿਆਰ ਨੇ ਤੇ ਬਹੁਤ ਕੋਸ਼ਿਸ਼ ਕਰਕੇ ਇਹਦੇ ਵਿੱਚ ਸਾਡੀ ਪੁਲਿਸ ਨੇ ਪੂਰੀ ਇਹ ਰਿਕਵਰੀ ਕੀਤੀ ਹੈ ਤੇ ਪੂਰੀ ਇਹ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਕੋਲ ਜਿਹੜੇ ਵੀ ਨਾਜਾਇਜ਼ ਹਥਿਆਰ ਸੀਗੇ ਜਾਂ ਕੁਝ ਔਰ ਵੀ ਇੱਦਾਂ ਦੇ ਗੈਰ ਕਾਨੂੰਨੀ ਇਹਨਾਂ ਦੇ ਜੋ ਵੀ ਮਨਸੂਬੇ ਸੀਗੇ, ਉਨ ਸਾਰੋਂ ਦਾ ਪਰਦਾਫਾਸ਼ ਕੀਤਾ ਹੈ ਤੇ ਇਹਨਾਂ ਨੂੰ ਫੜਨ 'ਚ ਕਾਮਯਾਬ ਰਹੇ ਨੇ।
ਮੈਡਮ, ਹੋਰ ਵੀ ਕੁਝ
ਹਾਂਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਨਹੀਂ, ਦੇਖੀਏ, ਇਹਦੇ ਵਿੱਚ ਜਿੰਨਾ ਵੀ ਬੰਦੋਂ ਦਾ ਆਇਡੈਂਟੀਫਾਈ ਕੀਤਾ ਗਿਆ ਹੈ, ਉਹ ਅਸੀਂ ਤੁਹਾਡੇ ਸਾਹਮਣੇ ਕਹਿ ਚੁੱਕੇ ਨੇ ਤੇ ਇਸ ਤੋਂ ਇਲਾਵਾ ਜਿਹੜੇ ਵੀ ਨਾਮ ਕੀਤੇ ਗਏ ਹੈ ਜਾਂ ਫੈਮਿਲੀ ਮੈਂਬਰਸ ਦੇ ਵੀ ਜਿਹੜੇ ਵੀ ਉਹ ਕਹਿ ਰਹੇ ਨੇ, ਜੋ ਵੀ ਉਹਨਾਂ ਦੇ ਸਟੇਟਮੈਂਟ ਹੈ, we are verifying every angle ਤੇ ਹਰ ਚੀਜ਼ ਨੂੰ ਅਸੀਂ ਬਾਰੀਕੀ ਸੇ ਦੇਖ ਰਹੇ ਨੇ ਤੇ ਜੋ ਵੀ ਇਹਦੇ ਵਿੱਚ ਤੱਥ ਸਾਹਮਣੇ ਆਏਂਗੇ, ਉਸੇ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ। ਡਿਸਟ੍ਰਿਕਟ ਪੁਲਿਸ ਨੂੰ ਇੱਕ ਔਰ ਵੱਡੀ ਸਫਲਤਾ ਮਿਲੀ ਹੈ। ਇਹਨਾਂ ਨੇ ਟੋਟਲ ਦੋ ਗਿਰੋਹ ਫੜੇ ਹੈ। उसमें से ਜਿਹੜਾ ਦੂਜਾ ਗੈਂਗ ਹੈ, ਉਹਨੂੰ ਲੀਡ ਕਰ ਰਿਹਾ ਸੀਗਾ ਜਗਸੀਰ ਸਿੰਘ ਉਰਫ ਸਿੱਸੂ। ਇਸ 'ਤੇ ਟੋਟਲ ਨੌ ਮੁਕੱਦਮੇ ਦਰਜ ਨੇ ਤੇ ਤਿੰਨ ਕੇਸਿਸ ਦੇ ਵਿੱਚ ਇਹ ਹਾਲੇ ਵੀ ਵਾਂਟਡ ਸੀਗਾ। ਇਹਨਾਂ ਦਾ ਸਾਥ ਦੇ ਰਹੇ ਸੀਗੇ ਵਿੱਕੀ, ਜਿਨ 'ਤੇ ਦੋ ਮੁਕੱਦਮੇ ਦਰਜ ਹੈ ਆਲਰੇਡੀ, ਕਪਿਲ ਤੇ ਸਚਿਨ, ਇਹਨਾਂ 'ਤੇ ਇੱਕ ਇੱਕ ਮੁਕੱਦਮੇ ਦਰਜ ਹੈ। ਸਾਡੀ ਪੁਲਿਸ ਨੇ ਪੂਰੇ ਐਫਰਟ ਲਗਾ ਕੇ ਇਹਨਾਂ ਦੇ ਪੂਰੇ ਗਿਰੋਹ ਨੂੰ ਫੜਿਆ ਹੈ ਤੇ ਕੋਸ਼ਿਸ਼ ਇਹੀ ਕੀਤੀ ਹੈ ਕਿ ਇਹ ਇਹਨਾਂ ਦੇ ਜਿਹੜੇ ਵੀ ਗਲਤ ਮਨਸੂਬੇ ਸੀਗੇ, ਉਹਨੂੰ ਅਸੀਂ ਪੂਰੀ ਤਰ੍ਹਾਂ ਸੇ ਨਾਕਾਮਯਾਬ ਕਰੇ। ਇਹਨਾਂ ਦੇ ਕੋਲ ਵੀ ਦੋ ਵੈਪਨ ਸਾਨੂੰ ਮਿਲੇ ਨੇ, ਇੱਕ 32 ਬੋਰ ਦੀ ਪਿਸਟਲ, ਇੱਕ 30 ਬੋਰ ਦੀ ਅਤੇ 8 ਜ਼ਿੰਦਾ ਰਾਉਂਡ।
ਇਹ ਮੈਮ ਕਿੱਥੇ ਸਰਦੀ ਸੀ?
ਇਹ ਦੇਖੀਏ, ਇਹ ਤੇ ਜਿਹੜਾ ਇਹਨਾਂ ਦਾ ਗੈਂਗ ਹੈ, ਉਹ ਫਿਰੋਜ਼ਪੁਰ ਤੇ ਆਸ-ਪਾਸ ਦੇ ਜ਼ਿਲ੍ਹੇ ਦੇ ਵਿੱਚ ਉਹ ਕਰਦਾ ਸੀਗਾ, ਆਪਰੇਟ ਕਰਦਾ ਸੀਗਾ, ਬਟ ਪ੍ਰਾਇਮਰੀਲੀ ਜਿਹੜੀ ਹੁਣ ਤੱਕ ਦੀ ਤਫਤੀਸ਼ ਕਹਿੰਦੀ ਹੈ, ਇਹ ਜ਼ਿਲ੍ਹੇ ਦੇ ਵਿੱਚ ਹੀ ਐਕਟਿਵ ਸੀਗੇ। ਅਸੀਂ ਕਾਫੀ ਟਾਈਮ ਤੇ ਸਾਡੀ ਸੀਆਈਏ ਦੀ ਟੀਮ, ਸਾਡੀ ਡਿਸਟ੍ਰਿਕਟ ਪੁਲਿਸ ਦੀ ਟੀਮ, ਜ਼ਿਲ੍ਹੇ ਦੀ ਟੀਮ ਇਹਨਾਂ ਦੇ ਪਿੱਛੇ ਪੜੀ ਸੀਗੀ। ਜਿਵੇਂ ਮੈਂਨੇ ਤੁਹਾਨੂੰ ਆਲਰੇਡੀ ਦੱਸਿਆ, ਤਿੰਨ ਕੇਸ ਦੇ ਵਿੱਚ ਇਹ ਵਾਂਟਡ ਵੀ ਸੀਗੇ ਤੇ ਉਹਨੂੰ ਹੀ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ।
ਕਿਸ ਤਰ੍ਹਾਂ ਦੇ ਮੁਕੱਦਮੇ ਪਹਿਲੇ?
ਇਹਨਾਂ ਦੇ ਕੋਲ, ਮੈਂ ਪਹਿਲੇ ਤੁਹਾਡਾ ਜਵਾਬ ਦੇ ਦਿੰਦੀ ਹਾਂ, ਇਹਨਾਂ ਦੇ ਕੋਲ ਇੱਕ ਸਕਾਰਪੀਓ ਗੱਡੀ ਦੇ ਜਿਹੜੇ ਉਹ 307 ਜਾਂ ਲੜਾਈ ਝਗੜੇ ਦੇ ਕੇਸ, ਇਹੀ ਸਾਰੇ ਇਹਨਾਂ ਦੇ ਉੱਪਰ ਦਰਜ ਸੀਗੇ।
ਮੈਮ, ਜਿਹੜੇ ਵੈਪਨ ਲੈ ਕੇ ਆਉਂਦੇ ਆ, ਇਹ ਵੈਪਨ ਕਿੱਥੋਂ ਲੈ ਕੇ ਆਉਂਦੇ ਹੈਗੇ ਆ? ਕਿਉਂਕਿ ਸਾਰੇ ਨਾਜਾਇਜ਼ ਹੈਗੇ ਆ ਔਰ ਉਹ ਉੱਥੋਂ ਤੱਕ ਜਿਹੜੀ ਪਹੁੰਚ ਹੋ ਰਹੀ ਹੈ?
ਇਹ ਸਾਰੀ ਕੁਝ ਪੁੱਛਗਿੱਛ ਦੇ ਵਿੱਚ ਸਾਡਾ ਆਏਗਾ। ਅਸੀਂ ਪੁੱਛਗਿੱਛ ਆਲਰੇਡੀ ਕਰ ਰਹੇ ਨੇ ਤੇ ਵੈਪਨ ਕਿੱਥੋਂ ਲਾਏ, ਕਿਵੇਂ ਲਾਏ, ਕੀ ਉਹਦਾ ਰੂਟ ਸੀਗਾ, ਕਿਸ ਜਗ੍ਹਾ ਤੋਂ ਆਏ, ਉਨ ਸਾਰੇ ਸਾਰੇ ਤੱਥਾਂ ਨੂੰ ਤੇ ਸਾਰੇ ਐਂਗਲਸ ਨੂੰ ਵੀ ਅਸੀਂ ਦੇਖेंगे ਤੇ ਵਾਚेंगे ਜੀ।
ਮੈਮ, ਇਹ ਸਿੱਸੂ ਕਿੱਥੋਂ ਦਾ ਰੈਜ਼ੀਡੈਂਟ ਹੈ ਔਰ ਕੀ ਇਹ ਗੈਂਗ ਲੀਡਰ ਹੈ? ਸਿੱਸੂ ਗੈਂਗ ਦਾ ਲੀਡਰ ਹੈ ਉਹੀ ਜੋ ਸਿੱਸੂ ਗੈਂਗ ਚੱਲ ਰਿਹਾ ਇੱਥੇ?
ਜਿਹੜਾ ਇਹ ਸਿੱਸੂ ਹੈਗਾ, ਇਹ ਜਿਹੜਾ ਹੈਗਾ, ਹਾਂ, ਇਹ ਸ਼ੇਰ ਖਾਂ ਦਾ ਰਹਿਣ ਵਾਲਾ ਹੈਗਾ। ਹਾਂਜੀ, ਇਹ ਉਹੀ ਫੇਮਸ ਹੈਗਾ। ਮੈਂ ਆਲਰੇਡੀ ਤੁਹਾਨੂੰ ਦੱਸਿਆ, ਇਹ ਹਿਸਟਰੀ ਸ਼ੀਟਰ ਹੈਗਾ ਤੇ 10 ਨੰਬਰੀ ਜਿਹੜਾ ਅਸੀਂ ਕਹਿੰਦੇ ਨੇ, 10 ਨੰਬਰੀ ਗੁੰਡਾ ਜਾਂ ਮੁਜਰਮ ਹੈਗਾ ਸਾਡਾ।